ਲੈ ਬਈ, ਅੱਜ ਮੇਰੀ ਭਤੀਜੀ ਨੇ ਖੁਸ਼ ਹੋ ਜਾਣਾ। ਫੁੱਫੜ ਕੇਲੇ ਲਿਆ। ਬੱਲੇ ਬੱਲੇ ਬੱਲੇ, ਆਹਾ, ਅੱਜ ਪੈਸੇ ਮੈਂ ਖਰਚਦੇ ਖੁੱਲੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਸਿਆਣੇ ਸਹੀ ਹੀ ਕਹਿੰਦੇ ਆ ਵੀ ਜਨਾਨੀ ਬਿਨਾਂ ਤਾਂ ਘਰ ਭੂਤਨਾ ਹੋ ਜਾਂਦਾ। ਹੁਣ ਕਦੋਂ ਦੀ ਪਿਆਸ ਲੱਗੀ ਹੋਈ ਆ, ਉੱਠ ਕੇ ਪਾਣੀ ਪੀਣ ਨੂੰ ਜੀ ਨਹੀਂ ਕਰਦਾ। ਇਹਨੇ ਪਤਾ ਨਹੀਂ ਕਦੋਂ ਸੂਟ ਖਰੀਦ ਕੇ ਆਉਣਾ।
ਘਰੇ ਹੀ ਹੋ?
ਉਹ ਨਹੀਂ, ਘਰੋਂ ਕੱਢੇ ਹੋਏ ਆ। ਇੱਕ ਤਾਂ ਆ ਗਿਆ ਕਾਂ ਕਲਹਿਣਾ ਧੁੱਪੇ, ਅਜੇ ਤਾਂ ਸਾਡੇ ਪਹਿਲੇ ਹੀ ਨਹੀਂ ਸਾਹ ਸੁੱਕੇ।
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ। ਮੇਰੇ ਬਸ ਕਰ, ਮੈਂ ਤੇਰਾ ਫੁੱਫੜ ਆ, ਕਿਹੜਾ ਗਾਣਾ ਸ਼ੁਰੂ ਕਰ ਲਿਆ? ਓਏ ਹਾਏ।
ਹਾਏ ਹਾਏ ਕਾਤੇ ਕਰਨ ਲੱਗ ਗਏ? ਤਬੀਅਤ ਠੀਕ ਆ ਤੁਹਾਡੀ ਫੁੱਫੜ ਜੀ?
ਤਬੀਅਤ ਠੀਕ ਸੀ, ਵੈਸੇ ਹੁਣੇ ਖਰਾਬ ਹੋਈ, ਲੂਹ ਲੱਗੀ ਲੱਗੀ। ਮੇਰਾ ਪੁੱਤ ਪਾਣੀ ਲਿਆ ਯਾਰ ਠੰਡਾ ਜਿਹਾ ਫਰਿੱਜ ਚੋਂ ਕੱਢ ਕੇ। ਗਿਆ ਪਾਣੀ ਲੈਣ, ਉਹ ਦੇਖ ਤੇ ਲਵਾਂ ਇਹ ਵਿਚਾਰਿਆਂ ਦਾ ਕੀ ਬਣਿਆ ਪਿਆ। ਓਏ, ਉਹ ਤੁਹਾਡਾ ਬੇੜਾ ਗਰਕ ਜੇ, ਆ ਕੀ ਹੋ ਗਿਆ?
ਸਾਰੀ ਮਾਰਕੀਟ ਘੁੰਮ ਲਈ ਪਰ ਚੱਜ ਦਾ ਸੂਟ ਨਹੀਂ ਮਿਲਿਆ। ਫੁੱਫੜ ਜੀ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਫੁੱਫੜ ਜੀ।
ਓ ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਆਹ ਕੀ ਆ ਫੁੱਫੜ ਜੀ?
ਪੁੱਤਰ, ਮੈਂ ਤੁਹਾਡੇ ਵਾਸਤੇ ਕੇਲੇ ਲਿਆਂਦੇ ਸੀ।
ਆਹ ਕੇਲੇ ਆ?
ਪੁੱਤ, ਹੈ ਤੇ ਕੇਲੇ ਹੀ ਹੈ, ਇਹ ਪਰ ਇਹ ਤਰੀ ਵਾਲੇ ਕੇਲੇ ਹੈ।